ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਜੀ ਪਿੰਡ ਸ਼ਾਹਪੁਰਾ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ, ਪੱਟੀ ਰੋਡ ਤੇ ਪਿੰਡ ਪੈਂਦਾ। ਬਹੁਤ ਹੀ ਸੋਹਣੀ ਇੱਕ ਜਰਸੀ ਸੇਲ ਕਰਨੀ ਆ, ਵੱਡੀ ਟੌਪ ਦੀ, ਤੇ 22 ਲੀਟਰ ਦੁੱਧ ਵੀਰ ਨੇ ਦੱਸਿਆ। ਬਾਕੀ ਦੀ ਜਾਣਕਾਰੀ ਆਪਾਂ ਵੀਰ ਕੋਲ ਲਵਾਂਗੇ। ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ ਆਪਾਂ ਹਰ ਵੀਡੀਓ 'ਚ ਕਰਦੇ ਹਾਂ, ਕਿਸੇ ਭੈਣ ਭਰਾ ਨੇ YouTube ਤੋਂ ਕੋਈ ਵੀ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਜਿਹੜਾ ਪਸ਼ੂ ਗੱਭਣ ਹੁੰਦਾ ਉਹਦੇ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ, ਤਾਂ ਕਿਸੇ ਵੀ ਕਿਸਮ ਦਾ ਲਾਂਭਾ ਨਾ ਰਵੇ ਜੀ। ਆਪਾਂ ਗੱਲਬਾਤ ਕਰਾਵਾਂਗੇ ਵੀਰਾਂ ਨਾਲ, ਵਹਿੜ ਦੀ ਡਿਟੇਲ ਲਵਾਂਗੇ ਜੀ। ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਹਾਲ ਚਾਲ ਹੈ ਜੀ?
ਵਧੀਆ ਵਧੀਆ ਵੀਰ ਜੀ।
ਠੀਕ ਹੈ ਜੀ, ਐਡਰੈਸ ਦੱਸ ਦਿਓ ਵੀਰ ਜੀ ਆਪਣਾ।
ਤਹਿਸੀਲ ਤੇ ਜ਼ਿਲ੍ਹਾ ਤਰਨਤਾਰਨ ਤੇ ਸੂਲਪੁਰ ਨਹਿਰਾਂ ਤੋਂ ਆਪਣਾ ਪਿੰਡ 2 ਕਿਲੋਮੀਟਰ ਦੂਰ ਪੈਂਦਾ ਸ਼ਾਹਪੁਰਾ, ਸੜਕ ਦੇ ਉੱਤੇ ਹੀ ਪੈਂਦਾ ਆਪਣੇ।
ਹਾਂਜੀ। ਸ਼ਾਹਪੁਰ, ਠੀਕ ਹੈ ਜੀ। ਨਾਮ ਦੱਸ ਦਿਓ ਵੀਰ ਜੀ ਆਪਣਾ।
ਨਾਮ ਮੇਰਾ ਹਰਮਨਦੀਪ ਸਿੰਘ।
ਠੀਕ ਹੈ ਜੀ, Phone number?
Phone number 8872155537।
ਠੀਕ ਹੈ, ਤੇ ਪਹਿਲੀ ਵੀਡੀਓ ਆਪਣੇ ਚੈਨਲ ਤੇ ਲੱਗੀ ਪੈਣ ਜੀ।
ਹਾਂਜੀ ਹਾਂਜੀ
ਠੀਕ ਹੈ, ਵਪਾਰ ਦਾ ਕੰਮ ਹੈ ਜੀ?
ਹਾਂਜੀ ਹਾਂਜੀ।
ਆਉਂਦੇ ਜਾਂਦੇ ਰਹਿੰਦੇ ਪਸ਼ੂ?
ਹਾਂਜੀ, ਡੰਗਰ ਜਾਂਦੇ ਆਉਂਦੇ ਨੇ ਭਿੰਡਰ ਸਾਹਿਬ।
ਆਉਂਦੇ ਜਾਂਦੇ ਰਹਿੰਦਾ ਮਾਲ ਤੇ ਆਪਣਾ।
ਆਪਾਂ ਤੁਹਾਨੂੰ ਜੋ ਫੋਨ ਕੀਤਾ ਸੀ ਨਾ ਕੱਲ ਸ਼ਾਮੀ, ਉਦੋਂ ਆਪਾਂ ਤਿੰਨ ਡੰਗਰੀ ਤੇ ਦੋ ਵੇਚੀਆਂ ਜੋ।
ਹਾਂਜੀ, ਠੀਕ ਹੈ, ਠੀਕ ਹੈ,
ਹਾਂਜੀ, ਦੋ ਸਵੇਰੇ ਵੇਚੀਆਂ ਜੋ ਤੇ ਆਹ ਇੱਕ ਰਹਿ ਗਈ ਜੋ।
ਠੀਕ ਹੈ।
ਪਾਉਣੀਆਂ ਤੇ ਆਪਾਂ ਵੀਡੀਓ ਤਿੰਨ ਸੀ, ਤਿੰਨੇ ਸੂਈਆਂ ਸੀ।
ਹਾਂਜੀ ਹਾਂਜੀ ਹਾਂਜੀ,
ਤੇ ਹੁਣ ਆਹ ਦੋ ਵੇਚੀਆਂ ਤੁਹਾਡੇ ਅੱਗੇ ਥੋੜਾ ਘੰਟਾ ਕੁ ਪਹਿਲੋਂ ਖੜੀਆਂ ਉਹਨਾਂ।
ਆਉਂਦਾ ਜਾਂਦਾ ਰਹਿੰਦਾ ਮਾਲ ਹਨਾ।
ਆਉਂਦਾ ਜਾਂਦਾ ਮਾਲ ਅੱਗੋਂ ਪਿੱਛੋਂ ਵੀ ਕੋਈ ਵੀਰ ਭਰਾ ਕੋ ਫੋਨ ਕਰੇ, ਮਾਲ ਆਉਂਦਾ ਜਾਂਦਾ ਰਹਿੰਦਾ ਆਪਣੇ ਕੋਲ।
ਬਾਕੀ ਮੇਨ ਰੋਡ ਦੇ ਉੱਤੇ ਹੀ ਆ ਹਨਾ, ਪੱਟੀ ਰੋਡ ਦੇ ਉੱਤੇ ਹੀ।
ਮੇਨ ਰੋਡ ਦੇ ਉੱਤੇ ਆ, ਪੱਟੀ ਰੋਡ ਦੇ ਉੱਤੇ ਜੀ। ਹਾਂਜੀ
ਤੇ ਵੇਚਣ ਵਾਲੇ ਵੀ ਫੋਨ ਕਰਨ ਭੈਣ ਭਰਾ।
ਹਾਂਜੀ, ਵੇਚਣ ਵਾਲੇ ਵਪਾਰੀ ਨੇ ਖੜੀਆਂ ਜੀ, ਜਿਹੜੀਆਂ ਆਪਣੇ ਅੱਗੇ ਦੋ ਖੜੀਆਂ ਨਾ, ਉਹ
ਹਾਂਜੀ, ਕੋਈ ਗੱਲ ਨਹੀਂ, ਵੇਚਣ ਵਾਲਾ ਵੀਰ ਫੋਨ ਕਰੇ ਲੈ ਆਵਾਂਗੇ।
ਠੀਕ ਹੈ,
ਵਪਾਰੀ ਵੀਰ ਨੇ ਖੜੀਆਂ ਜੋ।
ਜੇ ਕਿਸੇ ਨੇ ਵੇਚਣਾ ਹੋਵੇ ਕੋਈ ਫੋਨ ਕਰੇ, ਆਪਾਂ ਲੈ ਲੈ ਵੀ ਲਈਦਾ ਮਾਲ।
ਠੀਕ। ਅੱਛਾ, ਖਰੀਦ ਵੀ ਲੈਂਦੇ ਆ।
ਆ ਖਰੀਦ ਵੀ ਲਈ ਗਈ।
ਤੇ ਇਹਦੇ ਕੋਲ ਦੁੱਧ ਕਿੰਨਾ ਜੀ?
ਦੁੱਧ ਜਿਹੜਾ ਗਰੰਟੀ ਵਾਲਾ ਉਹ ਤੇ 22 ਲੀਟਰ ਆ, ਉਹ ਤਾਂ ਭਾਵੇਂ 24 25 ਕਰ ਦਈਏ ਝੱਗ ਪਾ ਕੇ।
ਹਾਂਜੀ, ਠੀਕ ਆ।
ਹਾਂਜੀ, ਗਰੰਟੀ ਵਾਲਾ ਆਪਣਾ 22 ਲੀਟਰ ਦੁੱਧ ਆ।
ਤੇ ਬੱਚਾ ਕੀ ਮਗਰ ਇਹਦੇ?
ਮਗਰ ਬੱਚਾ।
ਮਗਰ ਵੱਛਾ ਜੀ।
ਸੂਈ ਨੂੰ ਕਿੰਨੇ ਕੁ ਦਿਨ ਹੋ ਗਏ ਇਹਨੂੰ?
ਸੂਈ ਨੂੰ ਵੀਰ ਜੀ 13-14 ਦਿਨ ਹੋਏ ਸਾਰੇ ਹਲੇ।
ਅੱਛਾ, 13-14 ਦਿਨ ਹੋਏ ਆ।
ਹਾਂਜੀ।
ਬਾਕੀ ਆਹ ਵੇਖੋ ਜੀ, ਵੱਛਾ ਮਗਰਿਆ। ਤੇ ਕੱਦ ਜਿਹੜਾ ਵੈੜ ਦਾ ਵਾ, ਸੂਆ ਦਾ ਦੂਜਾ
ਨਹੀਂ ਵੀਰ ਜੀ, ਤੀਜਾ ਸੂਆ
ਨਹੀਂ, ਤੀਜਾ।
ਤੀਜਾ।
ਜੀ।
ਘਰ ਵਾਲੇ ਤੇ ਦੂਜਾ ਹੀ ਆਂਦੇ, ਆਪਾਂ ਤੀਜਾ ਹੀ ਮੰਨ ਕੇ ਲਈ ਆ।
ਠੀਕ ਆ, ਤੀਜਾ ਸੂਆ ਜੀ ਇਹਦਾ।
ਹਾਂਜੀ
ਜਰਸੀ ਆ, ਬੇਲ ਦੀ ਬਹੁਤ ਲੰਮੀ ਆ।
ਹਾਂਜੀ।
ਤੋਰੋ ਭਾਜੀ, ਖੋਲ ਲਓ ਇਹਨੂੰ। ਹੁਣ ਜਿਹੜਾ 22 ਲੀਟਰ ਦੁੱਧ ਇਹਦੇ ਕੋਲ ਹਾਜ਼ਰ ਆ।
ਵੀ ਗਰੰਟੀ ਵਾਲਾ ਦੁੱਧ 22 ਲੀਟਰ ਆ ਜੀ, ਭਾਵੇਂ ਕੋਈ ਤਿੰਨ ਟਾਈਮ ਚਵਾਈ ਕਰੇ, ਭਾਵੇਂ ਕੋਈ ਚਾਰ ਟਾਈਮ ਕਰੇ, ਆ ਕੇ ਚੋਵੇ ਆਪਦੀ
ਠੀਕ ਆ, ਚੋਵੇ ਕੇ ਆ ਗਏ, ਚੋਵੇ ਚੋਵੇ, ਆਪਾਂ ਗਰੰਟੀ ਦੀ ਗੱਲ ਹੀ ਨਹੀਂ ਕਰਦੇ।
ਤਸੱਲੀ ਵਾਲੀ ਤਸੱਲੀ ਕਰਕੇ ਖੜੇ ਆਪਦੀ।
ਹਾਂਜੀ, ਵਾਹ, ਵੇਖੋ ਬੇਲ ਕਿੱਡੀ ਲੰਮੀ ਆ ਜੀ। ਥਣ ਬੜੇ ਸੋਹਣੇ ਲੱਗੇ ਆ, ਲੇਵਾ ਵੀ ਚੰਗਾ ਸੋਹਣਾ ਕਰਮਾਂ ਵਾਲੀ ਦਾ, ਕੱਦ ਵੀ ਠੀਕ ਹੈ ਜੀ।
ਆ ਬੱਚੇ ਦਾ ਕਰਕੇ ਘੱਟ ਤੁਰਦੀ ਥੋੜੀ।
ਵੱਡੀ ਜਰਸੀ ਕਰੋ ਚੈੱਕ। ਤੋਰ ਦੋ ਲੰਮੀ ਵੀਰ ਜੀ, ਕੋਈ ਨਹੀਂ, ਗਾਂਹ ਤੋਰ ਦੋ।
ਆਓ ਗਾਂਹ।
ਆਹ ਵੇਖੋ ਜੀ, ਥਣ ਵੇਖੋ। ਤੇ ਰੱਸੀ ਪਾ ਕੇ ਚਵਾਈ ਕਰਦੇ ਵੀਰ ਜੀ ਕਿੱਦਾਂ?
ਨਹੀਂ ਨਹੀਂ, ਇਦਾਂ ਹੀ ਇਦਾਂ ਹੀ।
ਨਹੀਂ ਵੀਰ ਜੀ, ਉਹਦੇ
ਠੀਕ ਹੈ।
ਠੰਡੀ ਧੀਰੀ ਆ।
ਇਹ ਠੰਡੀ ਤੇਰੀ।
ਬੱਚੇ ਦਾ ਕਰਦੀ ਮੜਾਇਆ।
ਠੀਕ ਆ। ਬਾਕੀ ਠੰਡੀ ਧੀਰੀ ਆ, ਜਿੱਥੇ ਮਰਜ਼ੀ ਖਿਲਾਰ ਕੇ ਬਹਿ ਜਾਓ ਥੱਲੇ।
ਠੰਡੀ ਧੀਰੇ ਜਿੱਦਾਂ ਮਰਜ਼ੀ
ਬੋਦੀ ਵਾਲੀ ਵੈੜ ਆ।
ਹਾਂ, ਜਿੱਦਾਂ ਮਰਜ਼ੀ ਧਾਰਾ ਮਾਰੋ ਵੀਰ ਜੀ, ਐਵੇਂ ਧਾਰਾ ਚੈੱਕ ਕਰਾ ਦਿਓ
ਥਾਣ ਬੜਾ ਸੋਹਣਾ ਲੱਗਾ ਜੀ। ਆਹ ਵੇਖੋ ਜੀ, ਜਾਣ ਦੋ ਅੰਦਰ ਭਾਜੀ।
ਅੰਦਰ ਕਰਾ
ਥਣਾ ਥੁਣਾ ਦੀ ਵੀਰ ਜੀ ਕੋਈ ਬਾਤ ਘਾਟ ਨਹੀਂ ਹੈਗੀ
ਵੀਰ ਜੀ। ਉਹ ਆਪਣੀ ਫੁੱਲ ਗਰੰਟੀ ਆਪਦਾ ਕੋਈ ਚੈੱਕ ਕਰਕੇ ਖੜੇ ਜਿੱਦਾਂ ਮਰਜ਼ੀ ਆਪਦੀ। ਉਹ ਬਾਕੀ ਥਣਾ ਦੀ ਆਪਣੀ ਗਰੰਟੀ ਹੈ ਵੀਰ ਜੀ।
ਚੋ। ਠੀਕ ਆ ਨਾ ਵੀਰ ਭਾਵੇਂ ਗਰੰਟੀਆਂ ਦੇਵੇ, ਕੋਈ ਵਪਾਰੀ ਗਰੰਟੀ ਦਿੰਦਾ, ਆਪਾਂ ਨਹੀਂ ਕਹਿੰਦੇ ਵੀ ਤੁਸੀਂ ਚੈੱਕ ਨਾ ਕਰੋ, ਚੈੱਕ ਕਰਨਾ ਗਾਹਕ ਦੀ ਜ਼ਿੰਮੇਵਾਰੀ ਹੈ ਜੀ। ਹੁਣ ਇਹਦੇ ਕੋਲ 22 ਕਿਲੋ ਦੁੱਧ ਆ ਹਨਾ?
ਵੀਰ ਜੀ ਗਰੰਟੀ ਆ 22 ਲੀਟਰ ਹੈ ਜੀ, ਹੈ 23 ਲੀਟਰ, ਆਪਾਂ ਗਰੰਟੀ 22 ਲੀਟਰ ਦੀ ਦਿੰਦੇ।
ਠੀਕ ਆ
ਕੋਈ ਵੀਰ ਭਰਾ ਕੇ ਚੋਵੇ ਤੇ ਦੁੱਧ ਵੱਧ ਹੀ ਨਿਕਲੇ ਕਿਲੋ ਤੇ ਗਾਂ ਆਪਣੇ ਵਿਸ਼ਵਾਸ ਤੇ ਫੇਰ ਆਵੇ।
ਜੀ, ਬਿਲਕੁਲ ਬਿਲਕੁਲ ਜੀ।
ਹਾਂਜੀ,
ਕਿਉਂ ਕਈ ਵਾਰਾਂ ਭੈਣ ਭਰਾ ਇੱਕ ਲੈ ਕੇ ਜਾਵੇ, ਮੁੜ ਕੇ ਬਾਰ-ਬਾਰ ਆਉਂਦਾ ਵਾ ਵੀ
ਮੁੜ ਕੇ ਫੇਰ ਗਾਂ ਬਾਰ ਬਾਰ ਆਵੇ ਆਪਣੇ ਕੋਲ।
ਹਾਂਜੀ ਹਾਂਜੀ।
ਸੋਹਣਾ ਪਸ਼ੂ ਦਿੱਤਾ ਹਨਾ।
ਹਾਂਜੀ,
ਬਾਕੀ ਇੱਕ ਵਾਰ ਫੇਸ ਕੁਆਲਿਟੀ ਫੇਰ ਦਿਖਾ ਦਈਏ, ਵੈੜ ਸੋਹਣੀ ਆ ਪੂਰੀ ਜਰਸੀ ਇੱਕ ਵਾਰ।
ਬਾਕੀ ਜਿੱਦਾਂ ਮਰਜ਼ੀ ਕੋਈ ਵੀਰ ਜੀ ਐ ਨਵਾਈ ਧੁਆਈ ਐ ਮੱਝਾਂ ਨੂੰ ਨਹਾਉਂਦੀ ਹੈ ਵੀਰ ਜੀ, ਆਪਾਂ ਹੁਣੇ ਨਵਾਈ।
ਠੀਕ ਆ, ਇੱਕ ਵਾਰ ਲਾ ਕੇ ਦਿਖਾ ਦਈਏ ਫੁਲਕਾਰੀ ਵੀਰ ਜੀ।
ਆ ਲਓ ਵੀਰ ਜੀ, ਆਹ ਤਾਂ ਉਦਾਂ ਵੀ ਪਾਈ ਨੇ, ਬਾਕੀ ਪੂਰੀ ਰਾਜੀ ਨਾ।
ਪਿੱਠ ਪੁੜਾ ਵੇਖ ਲਓ ਵੀ ਲਿੱਸੀ ਨਾ ਸਮਝਿਓ ਕੋਈ ਵੀ ਲਿੱਸੀ ਆ, ਵੱਡੀ ਆ ਜੀ, ਕੱਦ ਕਾਠ ਵੀ ਸੋਹਣਾ ਚੰਗਾ ਵਾ।
ਨਹੀਂ ਜੀ, ਬਿਲਕੁਲ ਰਾਜੀ ਹੈ।
ਤੇ ਭਾਜੀ ਮੁੱਲ ਇਹਦਾ ਕਿੰਨਾ ਕਰਨਾ ਜੀ?
ਮੁੱਲ ਭਾਈ ਇਹ ਮੰਗਣ ਨੂੰ ਤੇ ਬਾਜ਼ਾਰ ਦੇ ਹਿਸਾਬ ਨਾਲ ਭਾਵੇਂ 80 90 ਮੰਗੀ ਜਾਈਏ, ਆਪਾਂ 75,000 ਰੁਪਇਆ ਨੇ ਵੀਰ ਜੀ,
ਹਾਂਜੀ, ਛੋੜ ਕਿੰਨੀ ਕਰ ਦੋਗੇ?
ਜਾਂ ਤੋਂ 5000 ਹੀ ਪੂਰਾ
5 70 ਹੋ ਜੂ ਥੋੜਾ ਬਹੁਤਾ ਮਾਣ।
ਪੂਰੇ 70 ਦੀ ਦੇ ਦਾਂਗੇ ਵੀਰ ਜੀ। ਕੋਈ ਨਹੀਂ ਕਰ ਦਾਂਗੇ ਵੀਰ ਮਾਨ ਕਰ ਦਾਂਗੇ, ਫੋਨ ਕਰੇ
ਕਰੋ ਕੋਈ ਵੀਰ ਭਰਾ, ਕੋਈ ਨਹੀਂ ਕਰਾਂਗੇ ਮਾਨਤਾ ਜਿਸ ਤੱਕ ਕਰੋ।
ਫੋਨ ਲਾਵੇ ਨਾ ਜਿਹਨੂੰ
ਮਾਨ ਤਾਨ ਕਰਾਂਗੇ
ਹਾਂਜੀ,
ਪਸੰਦ ਹੋਵੇ ਵੀ ਮੋੜਨਾ ਨਹੀਂਗਾ ਹਨਾ।
ਹਾਂਜੀ, ਫੋਨ ਕਰੇ ਕੋਈ ਗੱਲ ਨਹੀਂ। ਨਹੀਂ ਮੋੜ ਤੇ ਨਹੀਂ ਵੀਰ ਜੀ ਆਪਾਂ ਕੋਈ ਗੱਲ ਨਹੀਂ।
ਠੀਕ ਹੈ ਜੀ, ਠੀਕ ਹੈ, ਚਲੋ
ਤੇ ਆਪਣੇ ਕੋਲ ਵਪਾਰੀ ਵੀ ਡੰਗਰ ਖੜਦੇ ਰਹਿੰਦੇ ਆ।
ਜਿੱਥੋਂ ਤੱਕ ਵੀ ਹੋਊਗਾ ਉੱਥੋਂ ਤੱਕ ਕਰਾਂਗੇ ਪੂਰਾ।
ਹਾਂਜੀ
ਠੀਕ ਹੈ, ਠੀਕ ਹੈ।
ਹਾਂਜੀ,
ਕਈ ਵਾਰ ਲਾਗੋਂ ਬੰਨੇ ਆ ਜਾਂਦਾ ਭੈਣ ਭਰਾ।
ਕੋਈ ਗੱਲ ਨਹੀਂ
ਕੋਈ ਗੱਲ ਨਹੀਂ ਵੀਰ ਜੀ,
ਜੀ ਜੀ ਜੀ, ਮਾਣ ਤਾਣ ਜ਼ਰੂਰ ਕਰਿਓ ਹੈਂ,
ਜੀ ਆਇਆਂ ਨੂੰ।
ਕੋਈ ਗੱਲ ਨਹੀਂ, ਕਰ ਦਾਂਗੇ, ਕਰ ਦਾਂਗੇ ਵੀਰ ਜੀ।
ਵੀ ਪਿਆਰ ਵਧੇ ਪਹਿਲੀ ਵੀਡੀਓ ਦੇ ਉੱਤੇ ਜੀ।
ਹਾਂਜੀ,
ਮੈਂ ਕਿਹਾ ਕੋਈ ਗੱਲ ਨਹੀਂ ਭਿੰਡਰ ਸਾਹਿਬ, ਤੁਹਾਨੂੰ ਕਮੈਂਟ ਤੇ ਲਾਈਕ ਕਰਕੇ ਆਵੇ, ਆਪਾਂ ਪੂਰਾ ਮਾਨ ਤਾਨ ਕਰਾਂਗੇ।
ਠੀਕ ਠੀਕ ਆ। ਕਰਨੀ ਕੋਈ ਗੱਲਬਾਤ ਹੋਰ ਵੀਰ ਜੀ?
ਬਸ ਵੀਰ ਜੀ, ਬਾਕੀ ਅੱਗੇ ਤੁਹਾਨੂੰ ਦੱਸਿਆ ਵੀ ਅੱਗੇ ਵੀ ਹੈਗੀਆਂ ਸੀ ਦੋ ਵੈੜਾਂ ਹੁਣੇ ਵੇਖੀਆਂ ਜੋ ਘੰਟਾ ਕੁ ਪਹਿਲਾਂ ਖੜੀਆਂ, ਉਹ ਵਪਾਰੀ ਵੀਰ ਨੇ ਖੜੀਆਂ ਆਪਣੇ ਕੋਲ।
ਠੀਕ ਠੀਕ ਆ, ਵੇਚਣ ਵਾਲੇ ਲਾਉਣ ਫੋਨ, ਕੋਈ ਗੱਲ ਨਹੀਂ ਹਨਾ, ਤੇ ਦੇ ਹੀ ਦੇਣੀ ਆ।
ਹਾਂਜੀ, ਵੇਚਣ ਵਾਲੇ ਨੇ ਖੜੀਆਂ ਵੀਰ ਜੀ। ਦੇ ਜੀ।
ਤੇ ਕਰ ਲਿਓ ਵੀਰ ਨੂੰ ਫੋਨ। ਬਾਕੀ ਥਣ ਥੁਣ ਇਧਰੋਂ ਦਿਖਾ ਦੇਣੇ, ਇੱਕ ਨਾ ਚੰਗੇ ਸੋਹਣੇ ਲੱਗੇ ਆ। ਤੇ ਵੀਡੀਓ, ਹਾਂਜੀ ਹਾਂਜੀ, ਵੀਡੀਓ ਕਰ ਦਿਓ ਸ਼ੇਅਰ।
ਪੂਰਾ ਮੁੱਠੀ ਵਾਲਾ ਥਾਣੇ ਭਿੰਡਰ ਸਾਹਿਬ ਉਹ ਗੱਲ ਤੇ ਸਾਹਿਬ।
ਧੰਨਵਾਦ ਜੀ।